ਦੇਖੋ ਜੀ ਆਪਾਂ ਜਿੰਨੇ ਵੀ ਪੰਜਾਬ ਚ ਰਹਿਣ ਵਾਲੇ ਆ ਉਹ ਭਾਵੇਂ ਸਿੱਖ ਹੋਵੇ ਭਾਵੇਂ ਕੋਈ ਸਾਡਾ ਹਿੰਦੂ ਵੀਰ ਇਥੋਂ ਤੱਕ ਕਿ ਮੁਸਲਮਾਨ ਵੀਰ ਵੀ ਆਪਾਂ ਸਾਰੇ ਤੁਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹਾਂ ਮਾਣ ਕਰਦੇ ਹਾਂ ਹਰ ਇੱਕ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੁੰਦਾ ਹੈ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ ਗੁਰੂ ਔਰ ਸਾਨੂੰ ਦਸ਼ਮੇਸ਼ ਪਾਤਸ਼ਾਹ ਦਾ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ ਉਹ ਜਦੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਕਹਿੰਿਆ ਵੀ ਅੱਜ ਤੋਂ ਬਾਅਦ ਤੁਹਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜਦੋਂ ਸਾਡੇ ਗੁਰੂ ਨੇ ਤਾਂ ਫੇਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਦਬ ਸਤਕਾਰ ਕਾਇਮ ਰੱਖਣਾ ਪਹਿਲਾਂ ਪੰਥ ਦਾ ਫਰਜ ਹੈ ਉਹਦੇ ਤੋਂ ਬਾਅਦ ਕੋਈ ਵੀ ਅਨਸਰ ਜਿਹਦੀ ਭਾਵਨਾ ਮਾੜੀ ਹੈ ਉਹ ਸੱਚੇ ਪਾਤਸ਼ਾਹ ਦੀ ਕੋਈ ਬੇਅਦਬੀ ਕਰਦਾ ਹੈ ਤਾਂ ਉਹਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਕਿਉਂਕਿ ਸਾਡੇ ਗੁਰੂ ਨੇ ਇਹ ਚਾਹਦਾ ਤੇ ਸੀ ਵੀ 1947 ਤੋਂ ਬਾਅਦ ਇਹ ਕਾਨੂੰਨ ਬਣ ਜਾਂਦਾ ਕਿਉਂਕਿ ਅਸੀਂ ਜਦੋਂ ਨਾਤਾ ਜੋੜਿਆ ਹੈ ਤੇ ਸਾਨੂੰ ਇਹ ਯਕੀਨ ਦਵਾਇਆ ਗਿਆ ਵੀ ਦੇਖੋ ਤੁਹਾਡੀਆਂ ਸਾਰੀਆਂ ਭਾਵਨਾਵਾਂ ਦਾ ਖਿਆਲ ਰੱਖਿਆ ਜਾਊਗਾ ਹਰ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੈ ਤੇ ਫਿਰ ਕੀ ਕਾਰਨ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਦੇ ਵਿੱਚ ਭਾਈ ਗੁਰਜੀਤ ਸਿੰਘ ਬੈਠੇ ਨੇ ਹੋਰ ਵੀ ਬੜੇ ਸਿੱਖ ਮੰਗ ਕਰਦੇ ਨੇ ਸਖਤ ਤੋਂ ਸਖਤ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ ਕਾਰਨ ਕੀ ਹੈ ਤੁਸੀਂ ਇਹਨਾਂ ਨੂੰ ਪੁੱਛੋ ਸਰਕਾਰ ਨੂੰ ਵੀ ਕੀ ਕਾਰਨ ਹੈ ਕਿਉਂ ਨਹੀਂ ਬਣਾਉਂਦੇ ਇਹਨਾਂ ਨੂੰ ਸਵਾਲ ਕਰੋ ਇਹ ਕਾਨੂੰਨ ਕਿਸੇ ਦੇ ਖਿਲਾਫ ਹੈ ਇਹ ਕਾਨੂੰਨ ਕੋਈ ਸਮਾਜ ਦੇ ਉਲਟ ਹੈ ਦੇਸ਼ ਦੇ ਉਲਟ ਹੈ ਨਹੀਂ ਇਹ ਤੇ ਸਗੋਂ ਵੇਖੋ ਗੁਰੂ ਗ੍ਰੰਥ ਸਾਹਿਬ ਚ 15 ਭਗਤਾਂ ਦੀ ਬਾਣੀ ਤੇ 15 ਭਗਤ ਸਮੂਚੇ ਦੇਸ਼ ਦੇ ਵਿੱਚ ਆਉਂਦੇ ਆ 11 ਭਟਾਂ ਦੀ ਹੈ ਗੁਰਸਿੱਖਾਂ ਦੀ ਹੈ ਸੱਚੇ ਪਾਤਸ਼ਾਹ ਗੁਰੂਆਂ ਦੀ ਹੈ ਇੱਥੇ ਤਾਂ ਸੱਚੇ ਪਾਤਸ਼ਾਹ ਨੇ ਕਿਹਾ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਾ ਬੰਦੇ ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦ ਇੱਥੇ ਤੇ ਮਾਨਵਵਾਦੀ ਸੰਦੇਸ਼ ਹੈ ਤੇ ਜਦੋਂ ਮਾਨਵਵਾਦੀ ਸੰਦੇਸ਼ ਹੈ ਸੱਚੇ ਪਾਤਸ਼ਾਹ ਦਾ ਤਾਂ ਸਰਕਾਰ ਕੀ ਕਰਨਾ ਵੀ ਕਾਨੂੰਨ ਇਹ ਪੰਜਾਬ ਸਰਕਾਰ ਕਿਉਂ ਨਹੀਂ ਬਣਾ ਸਕਦੀ? ਸੈਂਟਰ ਸਰਕਾਰ ਕਿਉਂ ਨਹੀਂ ਬਣਾ ਸਕਦੀ? ਸਰਕਾਰ ਸਿੱਖਾਂ ਨੂੰ ਦੱਸੇ ਪੰਜਾਬ ਸਰਕਾਰ ਖਾਸ ਕਰਕੇ ਕਿ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ? ਕੀ ਕਾਰਨ ਹੈ? ਕੋਈ ਇਹ ਕਾਨੂੰਨ ਕਿਸੇ ਦਾ ਨੁਕਸਾਨ ਕਰ ਦੇ ਸਗੋਂ ਇਹ ਕਾਨੂੰਨ ਤੇ ਤੈਅ ਕਰੂਗਾ ਵੀ ਕੋਈ ਬੇਅਦਬੀ ਨਹੀਂ ਕਰੂਗਾ। ਉਹਨੂੰ ਡਰੂਗਾ। ਹੋਰ ਕਿੰਨੇ ਮਸਲਿਆਂ ਦੇ ਉੱਤੇ ਕਾਨੂੰਨ ਬਣੇ ਨੇ ਨਾ ਭਈ ਉਹ ਕਾਨੂੰਨ ਕਿਉਂ ਬਣਦੇ ਭੀ ਡਰ ਰਵੇ ਕ੍ਰਾਈਮ ਘਟੇ ਤੇ ਜੇ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕਾਨੂੰਨ ਬਣੂਗਾ ਤੇ ਡਰ ਹੋਊਗਾ ਇਸ ਕਰਕੇ ਭਾਈ ਗੁਰਜੀਤ ਸਿੰਘ ਦੀ ਮੰਗ ਕੋਈ ਨਿੱਜੀ ਮੰਗ ਨਹੀਂ ਹੈ ਦੇਖੋ ਚਾਹੀਦਾ ਤੇ ਸੀ ਵੀ ਪੰਜਾਬ ਦੇ 117 ਮੈਲੇ ਨੇ ਇਹ ਸਗੋਂ ਆਪ ਕਹਿੰਦੇ ਵੀ ਕਾਨੂੰਨ ਬਣਾਉਣਾ ਚਾਹੀਦਾ ਉਹਨਾਂ ਦੀ ਲੜਾਈ ਤੇ ਭਾਈ ਗੁਰਜੀਤ ਸਿੰਘ ਲੜਦੇ ਪਏ ਨੇ ਔਰ ਉਹ ਆਰਮ ਦੇ ਨਾਲ ਬੈਠੇ ਨੇ ਕੋਈ ਗੱਲਬਾਤ ਨਹੀਂ ਹੈ ਪੰਜਾਬ ਸਰਕਾਰ ਨੂੰ ਕੋਈ ਫਿਕਰ ਨਹੀਂ ਹੈ ਇਸ ਕਰਕੇ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਸੈਂਟਰ ਸਰਕਾਰ ਨੂੰ ਪਹਿਲਾਂ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ ਜਤਿਹਦਾਰ ਜੀ ਜਿਵੇਂ ਜਦਕੀਆਂ ਦਾ ਦੌਰ ਜਿਹੜਾ ਹੈ 2015 ਤੋਂ ਚੱਲਿਆ ਉਸ ਸਮੇਂ ਵੀ ਪੰਥਕ ਸਰਕਾਰ ਸੀ ਪੰਜਾਬ ਦੀ ਤੇ ਉਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਮੈਂਬਰ ਵੀ ਇਹਦੇ 'ਚ ਵਿਧਾਨ ਸਭਾ 'ਚ ਹੈਗੇ ਸੀਗੇ ਤੇ ਸਮਾਨਤਾ ਐਮਐਲਏ ਨੇ ਚੇਤਨ ਸਿੰਘ ਔੜਾ ਮਝਰਾ ਨੇ ਆਵਾਜ਼ 28 ਕਾਨੂੰਨ ਬਣਾਉਣ ਵਾਸਤੇ ਸਾਈ ਗੁਰਜੀਤ ਸਿੰਘ ਦਾ ਮਸਲਾ ਉਠਾਇਆ ਦੋਰੀ ਸਪੋਰਟ ਅਕਾਲੀ ਦਲ ਨੇ ਵੀ ਕੀਤੀ ਦੇਖੋ ਮੇਰੀ ਇੱਕ ਗੱਲ ਸੁਣੋ ਕੱਲਾ ਕਾਲੀ ਦਲ ਨਹੀਂ ਮੈਂ ਕਹਿੰਦਾ ਸਾਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਆਵਾਜ਼ ਉਠਾਈ ਹੈ ਤਾਂ ਕਿਹੜੀ ਪਾਰਟੀ ਦਾ ਆਪਦਾ ਚੰਗੀ ਗੱਲ ਹੈ ਨਾ ਤੇ ਫਿਰ ਭਗਵੰਤ ਮਾਨ ਨੂੰ ਕੀ ਆਇਆ ਕਿ ਉਹ ਨਹੀਂ ਗੱਲ ਮੰਨਦਾ ਉਹ ਵੀ ਤੇ ਸੇਖੀ ਆ ਉਹ ਵੀ ਇਸ ਧਰਤੀ ਦਾ ਜੰਮਪਾਲ ਹੀ ਆ ਉਹਦਾ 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 ਜਿੱਦਣ ਅਨੰਦ ਕਾਰਜ ਹੋਇਆ ਸਰਦਾਰ ਜੀ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਰ ਲਾਵਨ ਦਾ ਪਾਠ ਹੋਇਆ ਸਾਰਿਆਂ ਦੇ ਇਦਾਂ ਹੀ ਦਾ ਇਸ ਕਰਕੇ ਮੈਂ ਕਹਿੰਦਾ ਸਾਰੀਆਂ ਹੀ ਬਾਲਟੀਆਂ ਇੱਕ ਨਹੀਂ ਸਾਰੀਆਂ ਹੀ ਬਾਲਟੀਆਂ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਮਸਲੇ ਤੇ ਬੇਅਦਬੀਆਂ ਦੇ ਸਬੰਧ ਚ ਸਖਤ ਕਾਨੂੰਨ ਬਣਾਉਣ ਦੇ ਮਸਲੇ ਤੇ ਅੱਗੇ ਆਉਣ ਸਾਰੇ ਆਉਣ ਕਿਉਂ ਨਹੀਂ ਆ ਰਹੇ ਮੈਂ ਜਦੋਂ ਜਿਗਰ ਕੀਤਾ ਮੈਂ ਸਰਦਾਰ ਜੀ 117 ਦਾ ਜਿਗਰ ਕੀਤਾ ਸ਼ਾਇਦ ਮੈਨੂੰ ਨਹੀਂ ਪਤਾ ਮੈਂ 117 ਦੀ ਗੱਲ ਕਰ ਰਿਹਾ ਮੈਂ ਇਕੱਲੇ ਮੈਂ ਵੇਖੋ ਜ਼ਿੰਮੇਵਾਰੀ ਕਿਹਦੀ ਆ ਇੱਕ ਮਿੰਟ ਜੀ ਜ਼ਥੇਦਾਰ ਜੀ ਪਹਿਲਾਂ ਦੱਸੋ ਵੀ ਜ਼ਿੰਮੇਵਾਰੀ ਕਿਹਦੀ ਆ ਜ਼ਿੰਮੇਵਾਰੀ ਤੇ ਸਰਕਾਰ ਦੀ ਆ ਪੰਥਕ ਹੋ ਕੇ ਵਿਚਰਦੇ ਨੇ ਉਹਨਾਂ ਦਾ ਪਹਿਲਾ ਫਰਜ਼ ਨਹੀਂ ਬਣਦਾ ਬਿਲਕੁਲ ਬਣਦਾ ਜੀ ਮੈਂ ਕਹਿੰਨਾ ਜੀ ਪੰਥਕਾਂ ਦਾ ਪਹਿਲਾ ਫਰਜ਼ ਆ ਉਹਨਾਂ ਨੂੰ ਵੀ ਤੇ ਲੜਾਈ ਲੜਨੀ ਚਾਹੀਦੀ ਆ ਯੋਗਦਾਨ ਪਾਉਣਾ ਚਾਹੀਦਾ ਕਿਉਂ ਨਹੀਂ ਪਾਉਣਾ ਚਾਹੀਦਾ ਪਰ ਜਿਹੜੇ ਪੰਜਾਬ ਦੇ ਵਿੱਚੋਂ ਵੋਟਾਂ ਲੈ ਕੇ ਸਰਕਾਰਾਂ ਬਣਾਉਂਦੇ ਆ ਤੇ ਮੌਜੂਦਾ ਸਰਕਾਰ ਇਹਦਾ ਕੋਈ ਹੈ ਨਹੀਂ ਆਪੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕੋਈ ਕਾਨੂੰਨ ਬਣਾਈਏ ਸੈਂਟਰ ਸਰਕਾਰ ਇਹਨੇ ਦਾਅਵੇ ਕਰਦੀ ਆ ਵੀ ਅਸੀਂ ਸਿੱਖਾਂ ਲਈ ਆ ਕੀਤਾ ਉਹ ਕੀਤਾ ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਤੇ ਕੀ ਸੈਂਟਰ ਸਰਕਾਰ ਸਿੱਖਾਂ ਦੀ ਇਹ ਜਹਿਜ ਮੰਗ ਮੰਨ ਨਹੀਂ ਸਕਦੀ ਇਹ ਇਹ ਕਾਨੂੰਨ ਬਣਦੇ ਵਿੱਚ ਮੈਨੂੰ ਦੱਸੋ ਵੀ ਮੁਸ਼ਕਲ ਕੀ ਆ ਜਾਂ ਤੇ ਕਿਸੇ ਦਾ ਕੋਈ ਨੁਕਸਾਨ ਹੋਵੇ ਜਾਂ ਤੇ ਕਿਸੇ ਦਾ ਕੋਈ ਹੋਵੇ ਇਸ ਕਰਕੇ ਵੇਖੋ ਗੱਲ ਬੜੀ ਸਿੱਧਮ ਸਿੱਧੀ ਆ ਭਾਈ ਗੁਰਜੀਤ ਸਿੰਘ ਨੂੰ ਮੈਂ ਕਹਿ ਵੀ ਦਿੰਦਾ ਹੈ ਭੁੱਖੇ ਰਹਿਣਾ ਸਿੱਖਾਂ ਦਾ ਸਿਧਾਂਤ ਨਹੀਂ ਆ ਰੋਟੀ ਖਾਣੋ ਪ੍ਰਸ਼ਾਦਾ ਛਕਣ ਪਾਠ ਕਰਨ ਬਾਣੀ ਦਾ ਪੈਰਾ ਵਧਾਉਣ ਨਿਤਨੇਮ ਕਰਨ ਸਿਮਰਨ ਕਰਨ ਸਿੱਖ ਇਤਿਹਾਸ ਨੂੰ ਜੇ ਉੱਥੇ ਪੜ੍ਹ ਸਕਦੇ ਤੇ ਪੜ੍ਹਨ ਸਾਡਾ ਤੇ ਆਸਰਾ ਸਿਰਫ ਅਕਾਲ ਪੁਰਖਾ ਅਕਾਲ ਪੁਰਖ ਤੋਂ ਬਿਨਾਂ ਤੇ ਸੱਚੇ ਪਾਤਸ਼ਾਹ ਦਸ਼ਮੇਸ਼ ਪਾਸ਼ਾ 10 ਪਾਤਸ਼ਾਹੀਆਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ ਆ ਸੱਚੇ ਪਾਤਸ਼ਾਹ ਦਾ ਆਸਰਾ ਲੈਣ ਸਮੁੱਚੀ ਸਿੱਖ ਕੌਮ ਨੂੰ ਵੀ ਤੇ ਪੰਜਾਬ 'ਚ ਵੱਸਣ ਵਾਲੇ ਹੋਰ ਭਾਈਚਾਰੇ ਦੇ ਲੋਕਾਂ ਨੂੰ ਵੀ ਤੇ ਦੁਨੀਆਂ 'ਚ ਰਹਿਣ ਵਾਲਿਆਂ ਨੂੰ ਸਾਰਿਆਂ ਨੂੰ ਇਸ ਮਸਲੇ ਦੇ ਉੱਤੇ ਇੱਕ ਮੁੱਠ ਹੋਣਾ ਚਾਹੀਦਾ ਕਿੰਨੀ ਵਾਰੀ ਆਪਾਂ ਬਰਦਾਸ਼ਤ ਕਰੀ ਜਾਵਾਂਗੇ ਅੱਗੇ ਵੀ ਅਦ비 ਹੋਣੀ ਤੇ ਕਿਸੇ ਦੇ ਘਰੇ ਰੋਟੀ ਨਾ ਪਕਣੀ ਹੁਣ ਬਿਰਤਾਂ ਤੇ ਇਹ ਬਣ ਗਿਆ ਵੀ ਆਮ ਗੱਲ ਹੋ ਗਈ ਹੈ ਹਰੇਕ ਨੂੰ ਬੇਅਦਬੀ ਸ਼ਬਦ ਛੋਟਾ ਲੱਗਣ ਲੱਗ ਪਿਆ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਗੁਰੂ ਹੋਣ ਦੇ ਨਾਤੇ ਸਿੱਖ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਹੈ ਵੱਖਰਾ ਕਾਨੂੰਨ ਸਿਰਫ ਗੁਰੂ ਗ੍ਰੰਥ ਸਾਹਿਬ ਲਈ ਹਾਂ ਬਾਕੀ ਧਰਮ ਗ੍ਰੰਥਾਂ ਲਈ ਵੀ ਬਣਾ ਲਓ ਪਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ ਜੀ ਸਰ ਜੀ ਇਸ ਤਰ੍ਹਾਂ ਗਰਮੀ ਵਧੇਗੀ ਹੁਣ ਟੈਂਪਰੇਚਰ ਜ਼ਿਆਦਾ ਜਿਸ ਤਰ੍ਹਾਂ ਵਧ ਰਿਹਾ ਹੈ ਸੇਤੇ ਨੁਕਸਾਨ ਹੋ ਸਕਦਾ ਕੋਈ ਅਪੀਲ ਕਰ ਸਕਦੇ ਹੋ ਤੁਸੀਂ ਮੈਂ ਮੈਂ ਕਿਸੇ ਨੂੰ ਸੰਘਰਸ਼ ਤੋਂ ਨਹੀਂ ਰੋਕ ਸਕਦਾ ਸਿੱਖੀ ਉਹ ਆਪਣੀ ਮਰਜ਼ੀ ਨਾਲ ਬੈਠੇ ਆ ਸਾਡੇ ਤਾਂ ਇੱਥੇ ਉੱਥੇ ਨਾ ਮੁਲਤਾਨ ਦਾ ਕਿਲਾ ਫਤਿਹ ਕਰਨਾ ਸੀ ਉਹ ਜਿਹੜੀ ਤੋਪਹੀ ਨਾ ਤੋਪ ਦਾ ਪਹੀਆ ਟੁੱਟ ਗਿਆ ਤੇ ਉਹ ਜਿਤਨਾ ਵੀ ਬੜਾ ਜ਼ਰੂਰੀ ਛੇਰੇ ਪੰਜਾਬ ਉਥੇ ਸਰਦਾਰ ਹਰੀ ਸਿੰਘ ਨਲੂਆ ਸਾਡੇ ਉਥੇ ਹੋਰ ਸਰਦਾਰ ਸ਼ਾਮ ਸਿੰਘ ਟਾਰੀ ਸਿੱਖ ਦੀ ਮੈਂ ਦ੍ਰਿੜਤਾ ਦੀ ਗੱਲ ਕਰਦਾ ਉਹ ਕਹਿੰਦੇ ਸੀ ਵੀ ਜੇ ਗੋਲਾ ਵੱਜੂਗਾ ਤੇ ਇਹ ਕਿਲਾ ਟੁੱਟਣਾ ਹੈ ਪਾੜ ਪੈਣਾ ਹੈ ਕਹਿੰਦੇ ਗੋਲਾ ਕਿਤਾ ਵੱਜੂ ਕਹਿੰਦੇ ਕੋਈ ਮੋਢਾ ਦਵੇ ਪਰ ਜਿਹੜਾ ਮੋਢਾ ਦਊਗਾ ਉਹ ਨਹੀਂ ਸ਼ਹੀਦ ਹੋਏਗਾ ਲੰਬੀ ਲੈਣ ਲੱਗੀ ਮੋੜਾ ਦੇਣ ਵਾਲਿਆਂ ਦੀ ਜਿੰਨਿਆਂ ਨੇ ਮੋੜੇ ਦਿੱਤੇ ਉਹ ਸ਼ਹੀਦ ਹੋ ਗਏ ਪਾੜ ਪੈ ਗਿਆ ਸੀ ਪਰ ਲੈਣ ਫੇਰ ਲੱਗੀ ਹੋਈ ਸੀ ਮਗਰ ਵੀ ਆਹੀ ਮੋੜਾ ਦੇਣਾ ਸਿੱਖ ਜਜ਼ਬਾਤਾ ਨਾਲ ਚੱਲਦਾ ਹੈ ਸਿੱਖ ਗੁਰੂ ਦੇ ਊਸੂਲਾ ਨਾਲ ਚੱਲਦਾ ਹੈ ਇਸ ਕਰਕੇ ਮੈਂ ਉਹਨਾਂ ਨੂੰ ਇਹ ਤੇ ਕਹਤਾ ਵੀ ਮਰਨ ਵਰਤ ਕੋਈ ਸਿੱਖੀ ਚ ਨਹੀਂ ਆ ਭੁੱਖੇ ਰਹਿਣਾ ਸਿੱਖੀ ਸਿਧਾਂਤ ਨਹੀਂ ਰੋਟੀ ਖਾਣ ਚੰਗੀ ਤਰ੍ਹਾਂ ਪ੍ਰਸ਼ਾਦਾ ਸ਼ਕਣ ਪਰ ਸ਼ੰਘਰਸ਼ ਜਾਰੀ ਰੱਖਣਾ ਉਹਨਾਂ ਦੀ ਮਰਜ਼ੀ ਆ ਤੇ ਜੇ ਸਿੱਖ ਦ੍ਰਿੜ ਹੈ ਤੇ ਆਪਾਂ ਕਿਉਂ ਕਹੀਏ ਵੀ ਦ੍ਰਿੜਤਾ ਤੋਂ ਥੱਲੇ ਆ ਜਾ ਤੁਸੀਂ ਬਾਕੀ ਸਾਰੇ ਇੱਥੇ ਪ੍ਰੈਸ ਵਾਲੇ ਹੋ ਇਸ ਗੱਲ ਨੂੰ ਵੱਡੇ ਪੱਧਰ ਤੇ ਕਰੋ ਤੁਸੀਂ ਵੀ ਸਾਰੇ ਕੋਈ ਲੋਕ ਇਹਨਾਂ ਨੂੰ ਪਾਗਲ ਕੇ ਦੱਸਿਆ ਨੇ ਉਹਨਾਂ ਬਾਰੇ ਉਹ ਵੇਖੋ ਉਹ ਤੇ ਕੋਈ ਆਖ ਹੈ ਭੂਤ ਨਾ ਕੋਈ ਕਹਿ ਹੈ ਬਤਾਲਾ ਉਹ ਤੇ ਹਰੇਕ ਨੂੰ ਕਹਿ ਦੇਣਗੇ ਪਰ ਉਹਦੀ ਕੋਈ ਨਿੱਜੀ ਲੜਾਈ ਤੇ ਹੈ ਨਹੀਂ ਵਾਹਿਗੁਰੂ ਜੀ ਕਾ ਖਾਲਸਾ